ਗਿਰਦਾਵਰੀ ਹੈ ਜਿਹੜੀ, ਜਾਣੀ ਕਿ ਕਾਸ਼ਤਕਾਰ ਹੈ, ਜਿਹੜਾ ਬੰਦਾ ਜ਼ਮੀਨ ਨੂੰ ਕਾਸ਼ਤ ਕਰ ਰਿਹਾ, ਵਾਹ ਰਿਹਾ ਹੈ ਜੀ, ਉਸ ਦੇ ਨਾਂ ਜਿਹੜੀ ਗਿਰਦਾਵਰੀ ਹੁੰਦੀ ਹੈ ਜੀ, ਉਹ ਕਾਸ਼ਤਕਾਰ ਦੇ ਨਾਂ ਗਿਰਦਾਵਰੀ ਹੁੰਦਾ, ਉਹਨੂੰ ਗਿਰਦਾਵਰੀ ਕਿਹਾ ਜਾਂਦਾ।
ਅੱਛਾ ਜੀ। ਹੂੰ ਜਿਵੇਂ ਹੁਣ ਆਪਾਂ ਗਿਰਦਾਵਰੀ ਦੀ ਪੁੱਛੀਏ ਵੀ ਗਿਰਦਾਵਰੀ ਕਿਹਨੂੰ ਕਿਹਾ ਜਾਂਦਾ ਜੀ?
ਹਾਂ, ਜੇ ਤਾਂ ਇੱਥੇ ਜਾਣੀ ਕਿ ਹੋਵੇ ਜੀ ਅੰਦਰਾਜ ਆ ਜਿਹੜਾ ਨਾ ਜੀ, ਵੀ ਫਲਾਣਾ ਸਿੰਘ ਹਿੱਸੇਦਾਰ ਜਾਂ ਫਲਾਣਾ ਗੈਰ ਮਰੂਸੀ, ਫੇਰ ਤਾਂ ਉਹ ਗਿਰਦਾਵਰੀ ਆ ਗਈ ਜੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ ਜੀ।
ਜੇ ਇੱਥੇ ਅੰਦਰਾਜ ਇਹ ਆ ਗਿਆ ਫਲਾਣਾ ਸਿੰਘ ਹਿੱਸੇਦਾਰ ਬਾਇਆ, ਬਾਇਆ ਦਾ ਮਤਲਬ ਹੁੰਦਾ ਵੇਚਣ ਵਾਲਾ, ਤੇ ਫਲਾਣਾ ਸਿੰਘ ਮੁਸਤਰੀ ਬੰਦੇ ਦਾ ਨਾਂ ਆ ਗਿਆ ਜਿਹੜਾ, ਉਹ ਹੁੰਦਾ ਖਰੀਦਦਾਰ ਜੀ, ਫਿਰ ਉਹ ਮਾਲਕ ਬਣ ਜਾਂਦਾ ਹੈ।
ਹੂੰ ਹੂੰ ਠੀਕ ਆ ਜੀ, ਠੀਕ,
ਇਹ ਖਾਨਾ ਕਾਸ਼ਤ ਚ ਅੰਦਰਾਜ ਹੋਣ ਦਾ ਕਾਰਨ ਇਹ ਹੈ ਜੀ, ਜਿਹੜੀ ਟੋਟਲ ਖੇਪਟ ਹੁੰਦੀ ਹੈ ਨਾ ਜੀ, ਸਪੋਜ਼ ਕਰੋ ਪੰਜ ਕਿੱਲੇ ਨੇ, ਪੰਜੇ ਭਾਈਆਂ ਲਵੇ ਨੇ, ਉਹ ਚੋਂ ਕਨਾਲ ਜ਼ਮੀਨ ਇੱਕ ਬੰਦੇ ਨੇ ਵੇਚੀ ਹੈ, ਉਹ ਪੰਜੇ ਕਿੱਲਿਆਂ ਦਾ ਰਿਕਾਰਡ ਰੱਖਣ ਵਾਸਤੇ ਖਾਨਾ ਕਾਸ਼ਤ ਚ ਅੰਦਰਾਜ ਆਉਂਦਾ ਹੈ, ਤਾਂ ਕਿ ਇਹ ਪਤਾ ਲੱਗ ਸਕੇ ਵੀ ਕਿਹੜੇ ਬੰਦੇ ਨੇ ਵੇਚਤੀ, ਕਿਹੜੇ ਬੰਦੇ ਦੀ ਜ਼ਮੀਨ ਰਹਿ ਗਈ।
ਹਾਂਜੀ, ਠੀਕ ਆ, ਠੀਕ ਹੈ ਜੀ,
ਇਸ ਕਰਕੇ ਉਹਨੂੰ ਖਾਨਾ ਕਾਸ਼ਤ ਚ ਅੰਦਰਾਜ ਕਰਨਾ ਪੈਂਦਾ ਹੈ।
ਠੀਕ ਹੈ, ਠੀਕ ਹੈ। ਇੱਕ ਇਹ ਇੱਕ ਤਾਂ ਨੰਬਰ ਤਿੰਨ ਦੇ ਖਾਨੇ ਵਿੱਚ ਆ ਗਏ।
ਹਾਂਜੀ ਹਾਂਜੀ, ਇਹ ਤਾਂ ਮਾਲਕੀ ਦਾ ਅੰਦਰਾਜ ਆ ਗਿਆ ਜੀ।
ਇਹ ਮਤਲਬ ਅਸਲ 'ਚ ਮਾਲਕ ਬੰਦੇ ਇਹ ਨੇ ਜਾਂ ਆਹ ਕਾਸ਼ਤਕਾਰ ਵਾਲਾ ਮਾ?
ਮਾਲਕ ਖੇਪ ਟੋਟਲ ਖੇਪਟ ਦੇ ਇੱਕ ਮਾਲਕ ਨੇ ਜੀ।
ਅੱਛਾ ਜੀ,
ਜੇ ਕਿਸੇ ਬੰਦੇ ਨੇ ਕੋਈ ਜ਼ਮੀਨ ਖਾਨਾ ਕਾਸ਼ਤ 'ਚ ਮਖਸੂਸ ਨੰਬਰ ਪਹਿਲਾਂ ਵਿਕਦੇ ਹੁੰਦੇ ਸੀ, ਮਖਸੂਸ ਨੰਬਰ ਵੇਚ ਦਿੰਦਾ ਸੀ, ਉਹ ਖਾਨਾ ਕਾਸ਼ਤ 'ਚ ਆਉਂਦਾ ਸੀ।
ਠੀਕ ਆ, ਠੀਕ ਆ,
ਜੇ ਤਾਂ ਜਾਣੀ ਕਿ ਹਿੱਸਾ ਵੇਚਦਾ ਫਿਰ ਤਾਂ ਇਸੇ 'ਚ ਆਊਗਾ ਜੀ ਮਾਲਕੀ 'ਚ।
ਠੀਕ ਠੀਕ ਆ ਜੀ,
ਜੇ ਮਖਸੂਸ ਨੰਬਰ ਵੇਚਦੇ ਸੀ, ਪਹਿਲਾਂ ਵਿਕਦੇ ਸੀ, ਹੁਣ ਤਾਂ ਵਿਕਦੇ ਨਹੀਂ ਹੈਗੇ ਜੀ।
ਠੀਕ ਆ,
ਉਹ ਨੰਬਰ ਨੇ ਜਿਹੜੇ, ਉਹ ਅੰਦਰਾਜ ਇੱਥੇ ਆਉਂਦਾ ਸੀ ਵੀ ਫਲਾਣੇ ਬੰਦੇ ਨੇ ਫਲਾਣਾ ਨੰਬਰ ਵੇਚਤਿਆ ਜੀ।
ਠੀਕ ਆ,
ਜਿਸ ਤਰ੍ਹਾਂ ਹੁਣ ਆਹ ਇੱਕੀ ਦਾ ਉੱਨੀ ਬਟਾ ਇੱਕ ਬਟਾ ਦੋ ਨੰਬਰ ਹੈ ਜੀ, ਇੱਧਰ ਫਾਬ ਵੇਚਿਆ ਹੋਇਆ ਜੀ, ਆਹ ਗਾਹਾਂ ਖਰੀਦਦਾਰ ਨੇ ਜੀ, ਠੀਕ ਹੈ ਨਾ।
ਹਾਂਜੀ ਹਾਂ, ਠੀਕ ਆ,
ਉਹ ਅੰਦਰਾਜ ਇਸ ਕਰਕੇ ਕਰਨਾ ਪੈਂਦਾ ਹੈ ਤਾਂ ਕਿ ਪੰਜੇ ਕਿੱਲਿਆਂ ਦਾ ਹਿਸਾਬ ਕਿਤਾਬ ਰੱਖਿਆ ਜਾ ਸਕੇ।
ਠੀਕ ਆ। ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਵੀ ਇਹ ਬੰਦਿਆਂ ਚੋਂ ਕੁਝ ਬੰਦਿਆਂ ਨੇ ਆ ਆ ਬੰਦਿਆਂ ਨੂੰ ਜ਼ਮੀਨ ਵੇਚੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਆ ਇੱਥੋਂ ਜਾਣੀ ਕਿ ਮਾਲਕ ਨੇ ਜਿਹੜੇ, ਉਹਨਾਂ ਚੋਂ ਕਿਹੜੇ ਕਿਹੜੇ ਬੰਦੇ ਨੇ ਜ਼ਮੀਨ ਵੇਚੀ, ਉਹਨਾਂ ਦਾ ਜਦੋਂ ਹਿਸਾਬ ਕਿਤਾਬ ਲਾਵਾਂਗੇ, ਜਿਵੇਂ ਹੁਣ ਇੱਕ ਬੰਦਾ ਕੋਈ ਵੱਧ ਵੇਚ ਗਿਆ ਜੀ, ਉਹ ਫਿਰ ਇੱਥੋਂ ਹੀ ਪਤਾ ਲੱਗਦਾ ਹੈ ਵੀ ਕਿਹੜੇ ਬੰਦੇ ਨੇ ਵੇਚੀ ਹੈ, ਕਿੰਨਾ ਕਿੰਨਾ ਰਕਬਾ ਉਹਨੂੰ ਆਉਂਦਾ ਤੇ ਕਿੰਨਾ ਵੇਚ ਗਿਆ ਜੀ।
ਹਾਂ ਹਾਂਜੀ ਹਾਂ, ਠੀਕ ਆ,
ਜਿੰਨਾ ਉਹ ਵੇਚ ਗਿਆ, ਜੇ ਵੱਧ ਵੇਚ ਗਿਆ, ਉਹ ਤਕਸੀਮ 'ਚ ਟੁੱਟਣਾ ਜੀ, ਤਕਸੀਮ ਦਾ ਕੇਸ ਪਾਉਣਾ ਪੈਣਾ ਹੈ ਰੈਵਨਿਊ ਅਫਸਰ ਦੇ ਜੀ।
ਹਾਂਜੀ ਹਾਂ, ਠੀਕ ਆ, ਹਾਂਜੀ ਹਾਂਜੀ ਹਾਂ,
ਉਹ ਤਕਸੀਮ 'ਚ ਜਾਣੀ ਕਿ ਜਿਹੜੀ ਵੱਧ ਰਜਿਸਟਰੀ ਆ, ਉਹਦਾ ਲਾਸਟ ਮੁਸਤਰੀ ਦਾ ਰਕਬਾ ਘਟਾ ਕੇ ਜਾਣੀ ਕਿ ਤਕਸੀਮ ਕਰ ਸਕਦੇ ਨੇ।
ਠੀਕ ਆ ਜੀ, ਠੀਕ ਆ। ਇੱਕ ਬਾਈ ਨੇ ਹੋਰ ਸਵਾਲ ਕਰਿਆ ਜੀ, ਕਹਿੰਦਾ ਕਾਸ਼ਤਕਾਰ ਕਿਹਨੂੰ ਕਿਹਾ ਜਾਂਦਾ?
ਕਾਸ਼ਤਕਾਰ ਜਿਹੜਾ ਜ਼ਮੀਨ ਨੂੰ ਵਾਹ ਰਿਹਾ ਜੀ, ਸਪੋਜ਼ ਕਰੋ ਆਪਾਂ ਪੰਜ ਭਾਈ ਆ ਜੀ, ਪੰਜੇ ਕਿੱਲੇ ਨੇ ਜੀ, ਇੱਕ ਕਿੱਲਾ ਮੈਂ ਵਾਹ ਰਿਹਾ, ਇੱਕ ਤੁਸੀਂ ਵਾਹ ਰਹੇ ਹੋ, ਇੱਕ ਤੀਆ ਵਾਹ ਰਿਹਾ, ਚੌਥੇ, ਪੰਜੇ ਇਸ ਲੋਟ ਵਾਹ ਰਹੇ ਨੇ।
ਹਾਂਜੀ ਹਾਂਜੀ ਹਾਂ,
ਜਿਹੜੇ ਕਿੱਲੇ ਦੀ ਕਾਸ਼ਤ ਤੁਸੀਂ ਕਰ ਰਹੇ ਹੋ, ਉਹ ਕਿੱਲੇ ਦੀ ਗਿਰਦਾਵਰੀ ਆਪਦੇ ਨਾਂ ਹੋ ਜਾਂਦੀ ਹੈ, ਤੁਹਾਡੇ ਨਾਂ ਹੋ ਜੂ ਕਿੱਲੇ ਦੀ, ਕਿੱਲੇ ਦੀ ਮੇਰੇ ਨਾਂ ਹੋ ਜੂ, ਉਹ ਕਾਸ਼ਤਕਾਰ ਨੇ ਜੀ।
ਹਾਂਜੀ ਹਾਂ, ਠੀਕ ਆ, ਹਾਂਜੀ ਹਾਂ, ਹਾਂਜੀ ਹਾਂ, ਠੀਕ ਆ ਜੀ, ਠੀਕ ਠੀਕ ਆ। ਜ਼ਮੀਨ ਦੀ ਗਿਰਦਾਵਰੀ ਮੇਰੇ ਤਾਏ ਦੇ ਨਾਮ ਆ, ਉਹ ਸਾਡੇ ਨਾਮ ਨਹੀਂ ਕਰਵਾ ਰਹੇ, ਇਸ ਦਾ ਕੀ ਹੱਲ ਹੋ ਸਕਦਾ?
सी आर ओ पर जो सर्कल रेवेन्यू अफसर है ना, अगर उनकी सहमति है तो हो सकती है, अगर नहीं सहमति तो कलेक्टर सी आर ओ पे केस डालकर ये गिरदावरी अपने नाम करवा सकते हैं, बशर्ते उसका कब्जा होना चाहिए मौके पर।
ਹਾਂਜੀ जी।
हाँ, कब
माफीदार क्या होता है?
माफीदार जैसे पहले गांव में लैंड टैक्स होता था, नहरी आबियाना होता था, ऐसे होता है जिस मालिक का अच्छा आचरण होता है ना, सरकार उसका माफ उसको माफ़ी दे देती है उसमें, वो माफ़ीदार होता है।
हाँ जी। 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 ऐसे केस में सर कौन कौन से लोग आते हैं ऐसे?
जैसे हमारा पुराने उस टाइम उस टाइम में जो माफ़ीदार होती है, जैलदारों को होती थी, जगीरदारों को होती थी, नंबरदारों को होती थी।
जी। ਜੀ।
ये गवर्नमेंट स्पेशल उनको माफ़ी देती।
ਮੰਨ ਲਓ ਚਾਰ ਜਣਿਆਂ ਦਾ ਇੱਕ ਸਾਂਝਾ ਮੁਸ਼ਤਰਕਾ ਹੈ, ਉਸ ਵਿੱਚੋਂ ਇੱਕ ਬੰਦੇ ਨੇ ਆਬਾਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਉਣੀ ਆ, ਇਹ ਹੋ ਸਕਦੀ ਹੈ ਜਾਂ ਨਹੀਂ?
नहीं हो सकती, सही बात है ना, उसका साझा रकबा हो गया, पहले वो तकसीम कराएं, तकसीम कराने के बाद ही निशानदेही होगी, उसके जो खास नंबर बनेंगे उसकी निशानदेही होगी।
ਰੀਜ਼ਨ ਸਰ? ਅੱਛਾ ਜੀ। ਹਾਂਜੀ। ਜੀ।
हाँ, नहीं
ਸਰ, ਉੱਨੀ ਸੌ ਨੱਬੇ ਤੋਂ ਪਹਿਲਾਂ ਦੀ ਰਜਿਸਟਰੀ ਗੁੰਮ ਹੋ ਗਈ, ਮਤਲਬ ਉਸ ਦਾ ਕੀ ਹੱਲ ਆ?
उसकी रिकॉर्ड है, उसका वो रिकॉर्ड मिल जा मिल जाएगा।
ਜੀ।
गुम आप अप्लाई कीजिए रिकॉर्ड रूम रिकॉर्ड रूम में अप्लाई करके उसको थोड़ा पता होना चाहिए भी मेरी इस डेट की रजिस्ट्री है, किसके नाम है, उसकी अप्लाई रिकॉर्ड रूम हमारा डिस्ट्रिक्ट लेवल पे है, तो डिस्ट्रिक्ट में आप अप्लाई करके उसकी नकल मिल सकती है, चाहे जितनी पुरानी है उतनी पुरानी भी हम नकल ले सकते हैं।
किसके नाम? ਜੀ। ਜੀ ਸਰ। ਇੱਕ ਸਰ, ਨੜਿਨਵੇਂ ਸਾਲਾ ਪਟਾਨਾਮਾ ਕਿਵੇਂ ਟੁੱਟਦਾ ਹੈ?
नड़िनवे साल पट्टा जब उसकी म्याद पूरी हो जाएगी फिर ही टूटेगा वो। जैसे आजकल पट्टानामा नड़िनवे साल पट्टा हरियाणा में बहुत कम है, होते नहीं है, परंतु जब उसका म्याद पूरी होगी ना वो तभी टूटेगा।
जी। जी।
इसलिए ज़्यादातर पंचायत पंचायत से श्यामलाट से होते हैं, मालकों मालिक भी अपने नाम एक दूसरे के नाम नड़िनवे साल पट्टा करा सकता है, पर आजकल ये पट्टे बहुत कम होते हैं हरियाणा में, होते हैं।
जी सर। वैसे सर ये होता क्या है पटानामा?
पट्टानामा जैसे भी लीज बोलते हैं, जैसे उसको लीज बोलते हैं, हम मैंने इसको दो हज़ार रुपये पे चार हज़ार रुपये सालाना पट्टे पे ज़मीन दे दी अपनी। जैसे पेट्रोल पंपों का होता है, पेट्रोल पंप तकरीबन लीज पे होते हैं, सारे पट्टे पे होते हैं।
जी। ओके।
हाँ जी।
जी जी जी।